ਆਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਕੌਣ ਆਇਆ ਨੀ ਬਿਸ਼ਨੀਏ ਤੇਰੇ ਘੋੜਿਆਂ ਦੇ ਪੌੜ ਵੱਜਦੇ, ਕੌਣ ਆਇਆ ਨੀ ਬਿਸ਼ਨੀਏ ਤੇਰੇ ਘੋੜਿਆਂ ਦੇ ਪੌੜ ਵੱਜਦੇ, ਅੰਮਾ ਆਇਆ ਨੀ
ਨਹੀਂ, ਗੀਤ ਗਾਉਂਦੀਆਂ ਚੱਲੀਏ।
ਘੋੜਿਆਂ ਦੇ ਪੌੜ ਵੱਜਦੇ, ਆਇਆ ਨੀ ਸੰਧਾਰਾ ਲੈ ਕੇ ਆਇਆ, ਘੋੜਿਆਂ ਦੇ ਪੌੜ ਵੱਜਦੇ।
ਮੇਰੇ ਆ ਲੱਗਿਆ ਵਾ ਸਪੀਕਰ।
ਬਹਿ ਜੋ ਵੀਰ ਨਾ ਭੈਣਾਂ ਵਰਗਾ ਸਾਥ ਨਾ ਕੋਈ, ਵੇ ਟੁੱਟ ਕੇ ਨਾ ਬਹਿ ਜੋ
ਦੀ ਛਾਵੇਂ ਵਈ ਕਾਲੀ ਕਾਲੀ ਪੈਰ ਪੱਟ ਲਾ, ਤੀਆਂ
ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ। ਬਹਿ ਜੋ ਵੀਰ ਨਾ ਭੈਣਾਂ ਵਰਗਾ ਸਾਥ ਨਾ ਕੋਈ, ਵੇ ਟੁੱਟ ਕੇ ਨਾ ਬਹਿ ਜੋ।
ਚਾਹੀਦਾ।
ਅੱਛਾ, ਪੰਜ ਗਹਿਣਿਆਂ ਦੇ ਨਾਮ ਪਤਾ ਕਿਸੇ ਨੂੰ? ਪੰਜ ਗਹਿਣਿਆਂ ਦੇ ਨਾਮ ਪਤਾ ਕਿਸੇ ਨੂੰ?
ਫੁੱਲ, ਪਿੱਪਲ ਪੱਤੀਆਂ, ਮੋਹਰਾਂ, ਟਿੱਕਾ, ਨਹੀਂ ਕੈਂਠਾ, ਰਾਣੀ ਹਾਰ, ਬਹੁਤ ਕੁਛ।
ਮੋਹਰਾਂ,
ਅੱਛਾ, ਘੁੰਗਰੂ ਕਿਹੜੀ ਕਿਹੜੀ ਚੀਜ਼ ਦੇ ਵਿੱਚ ਲੱਗਦੇ ਆ ਘੁੰਗਰੂ? ਤਿੰਨ ਚੀਜ਼ਾਂ ਦੇ ਨਾਮ ਦੱਸ ਦਿਓ ਘੁੰਗਰੂ।
ਪੰਜੇਬਾਂ 'ਚ ਲੱਗਦੇ ਆ ਜੀ।
ਝਾਂਜਰਾਂ 'ਚ ਲੱਗਦੇ ਆ ਜੀ, ਪੱਖੀ 'ਚ ਲੱਗਦੇ ਆ।
ਪੱਖੀ 'ਚ ਲੱਗਦੇ ਆ। ਇੱਕ ਚੂੜੀਆਂ 'ਚ ਵੀ ਲੱਗ ਜਾਂਦੇ ਆ। ਜੁੱਤੀ ਜੁੱਤੀ ਤੁਹਾਨੂੰ ਪਤਾ।
ਤੁਸੀਂ ਪੁਰਾਣੇ ਹੋ।
ਤੁਸੀਂ ਦੱਸਦੇ।
ਸੂਈਆਂ 'ਚ ਵੀ ਲੱਗਦੇ ਨੇ। ਹਾਂਜੀ, ਸੂਈਆਂ 'ਚ ਵੀ ਲੱਗਦੇ। ਨਹੀਂ, ਇਹ ਤਾਂ ਮਾਡਰਨ ਜਿਹਾ ਜ਼ਮਾਨਾ ਗਿਆ, ਪੁਰਾਣੇ ਜੀ ਦੱਸੋ। ਮੈਂ ਤਾਂ ਆਪ ਹੁੰਦੀ ਆ, ਮੈਂ ਤਾਂ ਤੁਹਾਡੇ ਤੋਂ ਪੁੱਛ ਰਹੀ ਹਾਂ।
ਪੁਰਾਣੇ ਕਲਿੱਪਾਂ 'ਚ।
ਦਾਤੀ 'ਚ, ਪੱਖੀ 'ਚ।
ਹਾਂ,
ਦਾਤੀ 'ਚ।
ਪੁਰਾਣੇ ਕਲਿੱਪਾਂ 'ਚ ਵੀ ਲੱਗ ਜਾਂਦੇ ਆ ਜੀ।
ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਂ ਜਿਵੇਂ ਮੈਨੂੰ ਚਾਰ ਸਾਲ ਹੋ ਗਏ ਇੱਥੇ, ਮੇਰੇ ਪੇਕੇ ਨੇਗੇ ਤੇ ਮੈਂ ਆਪਦੇ ਸਹੁਰਿਆਂ ਤੋਂ ਸਪੈਸ਼ਲੀ ਉੱਥੇ ਵੀ ਇੰਜੋਏ ਕਰਕੇ ਆਉਣੀ ਹੈਗੀ, ਪਰ ਮੈਂ ਇੱਥੇ ਚਾਰ ਸਾਲ ਹੋ ਗਏ, ਮੈਨੂੰ ਐ ਹੁੰਦਾ ਵੀ ਜੇ ਇੱਥੇ ਨਾ ਨਾ ਮੈਂ ਗਈ, ਇੰਜੋਏ ਨਹੀਂ ਕੀਤਾ, ਹਨਾ।
ਜੀ। ਸਹੇਲੀਆਂ ਨੂੰ ਨਾ।
ਬਿਲਕੁਲ ਜੀ, ਨਣਦਾਂ ਭਰਜਾਈਆਂ ਇਕੱਠੀਆਂ ਹੁੰਦੀਆਂ ਨੇ, ਸਗੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਸਾਡੇ ਜਾਣੀ ਕਿ ਆਪਦੇ ਸਾਰੇ ਵੱਡੇ ਹਨਾ ਸਮ- ਸਾਨੂੰ ਸਿਖਾਉਂਦੇ ਨੇ ਕੁਛ ਚੀਜ਼ਾਂ ਬਾਰੇ, ਸਾਨੂੰ ਵੀ ਨੌਲੇਜ ਹੈ ਨਹੀਂ ਸੀਗੀ ਬਿਲਕੁਲ। ਜਿਵੇਂ ਆ ਬੋਲੀਆਂ ਨੇਗੀਆਂ, ਮੈਨੂੰ ਮਤਲਬ ਇੱਕ ਵੀ ਬੋਲੀਆਂ ਦਾ ਕੁਛ ਇਦਾਂ ਹੈ ਨਹੀਂ ਸੀ, ਸਿਰਫ ਡੀਜਿਆਂ ਤੇ ਨੱਚਣ ਦਾ ਹੀ ਐ ਹੁੰਦਾ ਸੀ ਹਨਾ। ਤੇ ਹੁਣ ਇਹਨਾਂ ਤੋਂ ਸਿੱਖਣ ਨੂੰ ਮਿਲਦਾ ਹੈਗਾ ਵੀ ਜਿਹੜਾ ਆਨੰਦ ਬੋਲੀਆਂ ਪਾ ਕੇ, ਗਿੱਧਾ ਪਾ ਕੇ ਆਉਂਦਾ ਹੈ, ਉਹ ਡੀਜਿਆਂ ਤੇ ਨੱਚਣ ਦਾ ਨਹੀਂ ਹੈਗਾ।
ਉਹ ਜੀ ਪਹਿਲਾਂ ਤਾਂ ਅ, ਕੋਈ ਸਾਧਨ ਨਹੀਂ ਸੀ ਹੁੰਦਾ ਭੈਣ ਭਰਾਵਾਂ ਨੂੰ ਮਿਲਣ ਦੇ ਲਈ, ਸਾਈਕਲਾਂ ਤੇ ਜਾਂਦੇ ਸੀ। ਛੇ ਮਹੀਨਿਆਂ ਬਾਅਦ, ਸਾਲ ਬਾਅਦ ਜੋ ਅਮ, ਤਿਉਹਾਰ ਆਉਂਦਾ ਸੀਗਾ, ਉਹ ਮਿਲਣ ਦਾ ਇੱਕ ਜਰੀਆ ਸੀ ਜੀ।
ਜੀ ਬਿਲਕੁਲ।
ਤੇ ਹੁਣ ਤਾਂ ਫੋਨ ਨੇ ਜੀ, ਹਰ ਰੋਜ਼ ਗੱਲ ਹੁੰਦੀ ਆ ਤੇ ਸਾਰੇ ਸੁੱਖ ਸਾਂਦ ਪੁੱਛ ਲੈਂਦੇ ਆ ਜੀ। ਉਦੋਂ ਮਿਲਣ ਦੇ ਬਹਾਨੇ ਦਾ ਸੰਧਾਰਾ ਸੀ ਜੀ।
ਜੀ ਬਿਲਕੁਲ।
ਸੇਰ ਤੇਲ ਦੀਆਂ ਮੱਠੀਆਂ ਕਾਤੋਂ ਮੁਖ ਮੋੜਿਆ ਵੀਰਨਾ ਵੇ, ਕੀ ਸੇਰ ਤੇਲ ਦੀਆਂ ਮੱਠੀਆਂ ਕਾਤੋਂ ਮੁਖ ਮੋੜਿਆ ਵੀਰਨਾ।
ਕਿਹੜੀ ਗੱਲੋਂ ਵੇ ਸੰਧਾਰੇ ਬੰਦ ਕੀਤੇ ਵੀਰਾ ਵੇ ਜੰਗੀਰ ਸਿਆਂ, ਕਿਹੜੀ ਗੱਲੋਂ ਵੇ ਸੰਧਾਰੇ ਬੰਦ ਕੀਤੇ ਵੀਰਾ ਵੇ ਜੰਗੀਰ ਸਿਆਂ। ਅਸੀਂ ਅੜ ਬਰਨਾਂ ਦੇ ਵਾਸੀ ਪੈ ਗਏ ਪੈਣੇ ਨੀ ਜੰਗੀਰ ਕੁੜੇ, ਅਸੀਂ ਅੜ ਬਰਨਾਂ ਦੇ ਵਾਸੀ ਪੈ ਗਏ ਪੈਣੇ ਨੀ ਜੰਗੀਰ।
ਆਜੋ ਭੈਣ ਜੀ ਪਾਵਾਂ ਬਹਿ ਜਿਓ ਦੋ ਘੜੀਆਂ, ਇੱਕ ਵਾਰੀ ਆਜੋ ਭੈਣ ਜੀ ਪਾਵਾਂ ਬਹਿ ਜਿਓ ਦੋ ਘੜੀਆਂ, ਇੱਕ ਵਾਰੀ ਦੀ ਸ਼ਾਮੇ ਵਈ ਕਾਲੀ ਕਾਲੀ ਪੈਰ ਪੱਟ ਲਾ ਤੀਆਂ
ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ।
ਪੁੱਤ ਵਡਾਉਣ ਜ਼ਮੀਨਾਂ ਧੀਆਂ ਦੁੱਖ ਵਡਾਉਂਦੀਆਂ ਨੇ, ਫਿਰ ਵੀ ਕਿਉਂ ਮਾਵਾਂ ਕੁੱਖ ਵਿੱਚ ਕਤਲ ਕਰਾਉਂਦੀਆਂ ਨੇ। ਕਰਕੇ ਰਿਸ਼ਤਾ ਕਹਿੰਦੇ ਮਨ ਤੋਂ ਭਾਰ ਲਹਿ ਗਿਆ ਏ, ਪੱਗ ਨੂੰ ਦਾਗ ਨਾ ਲੱਗ ਜੇ ਮਨ ਵਿੱਚ ਵਹਿਮ ਪੈ ਗਿਆ ਏ। ਪੇਕੇ ਸਹੁਰੇ ਰਿਸ਼ਤਾ ਇਹ ਖੂਬ ਨਿਭਾਉਂਦੀਆਂ ਨੇ, ਫਿਰ ਵੀ ਕਿਉਂ ਮਾਵਾਂ ਕੁੱਖ ਵਿੱਚ ਕਤਲ ਕਰਾਉਂਦੀਆਂ ਨੇ, ਫਿਰ ਵੀ ਕਿਉਂ ਮਾਵਾਂ ਕੁੱਖ ਵਿੱਚ ਕਤਲ ਕਰਾਉਂਦੀਆਂ ਨੇ। L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹੰਡਿਆਏ ਪਹੁੰਚੇ ਹੋਏ ਹਾਂ, ਜਿੱਥੇ ਕਿ ਤੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਉੱਥੇ punjabi ਮੁਟਿਆਰਾਂ punjabi ਪਹਿਰਾਵੇ ਦੇ ਵਿੱਚ ਆਈਆਂ ਨੇ, ਗਿੱਧਾ ਬੋਲੀਆਂ ਪਾ ਕੇ ਮਨੋਰੰਜਨ ਕਰ ਰਹੀਆਂ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਜਾ ਰਹੀਆਂ ਨੇ। ਕਿੰਨਾਂ ਵੱਲੋਂ ਮਨਾਈਆਂ ਗਈਆਂ ਨੇ?
ਇਹ ਸਾਡੇ ਸਾਰੀਆਂ ਭੈਣਾਂ ਦੇ ਸਹਿਯੋਗ ਨਾਲ ਚੱਲਦੀਆਂ ਨੇ ਜੀ। ਸਾਨੂੰ ਚਾਰ ਸਾਲ ਹੋ ਗਏ ਤੀਆਂ ਮਨਾਉਂਦਿਆਂ ਨੂੰ, ਬਹੁਤ ਸੋਹਣੇ ਢੰਗ ਨਾਲ ਚੱਲਦੀਆਂ ਨੇ। ਵੀ ਕਹਿੰਦੇ ਹੁੰਦੇ ਆ ਹਨਾ ਵੀ ਸਾਰੇ ਖੁਸ਼, ਜੇ ਆਪਾਂ ਇਹਨੂੰ ਤਿਉਹਾਰ ਨੂੰ ਮਨਾਉਂਦੇ ਆ ਤਾਂ ਸਾਰੇ ਗਰੀਬ ਅਮੀਰ ਸਾਰੇ ਇੱਥੇ ਖੁਸ਼ ਰਹਿੰਦੇ ਆ।
ਹੂੰ ਹੂੰ
ਤੇ ਆਪਾਂ ਤੀਆਂ ਤੀਜ ਦੀਆਂ ਤੋਂ ਸ਼ੁਰੂ ਕਰਦੇ ਆ ਤੇ ਐਂਡ ਵਾਲੇ ਦਿਨ ਰੱਖੜੀ ਤੋਂ ਦੋ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਵਿਦਾ ਕਰਦੇ ਆ, ਪੂਰੀ ਮਤਲਬ ਧੂਮ ਧਾਮ ਨਾਲ ਵਿਦਾ ਕਰਦੇ ਆ ਜੀ।
ਜੀ ਜੀ।
ਹਾਂਜੀ
ਜਿੱਦਾਂ ਕਿ ਆਪਣਾ ਜਿਹੜਾ punjabi ਕਲਚਰ ਆ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ, ਪਰ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ punjabi ਕਲਚਰ ਬਾਰੇ ਨਹੀਂ ਪਤਾ। ਛੋਟੇ ਛੋਟੇ ਬੱਚੇ ਨੇ, ਜੋ ਅੱਜ ਕੱਲ੍ਹ ਦੀਆਂ ਕੁੜੀਆਂ ਨੇ, ਉਹਨਾਂ ਨੂੰ punjabi ਪਹਿਰਾਵਾ ਜੋ ਆਪਣਾ ਮੇਨ ਆ ਉਹਦੇ ਬਾਰੇ ਨਹੀਂ ਪਤਾ।
ਹਾਂਜੀ।
ਤੋ ਇਹ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਤੁਸੀਂ ਉੱਥੇ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਚਾਹੁੰਦੇ ਜੀ ਸਾਡੇ ਬੱਚਿਆਂ ਨੂੰ ਇਹ ਕਲਚਰ ਬਾਰੇ ਪਤਾ ਹੋਣਾ ਚਾਹੀਦਾ ਗਾ ਵੀ ਜਿਵੇਂ ਹੁਣ ਅਸੀਂ ਘੱਗਰੇ ਪਾਉਣੇ ਆ, ਫੁਲਕਾਰੀਆਂ ਲੈਂਦੇ ਆ, ਜਿਵੇਂ ਅਸੀਂ ਪੁਰਾਣੇ ਝੋਲੇ ਕੱਢੇ ਹੋਏ ਹੁੰਦੇ ਸੀਗੇ ਸਾਈਕਲਾਂ 'ਤੇ ਲੈ ਕੇ ਜਾਂਦੇ, ਵੀ ਬੱਚਿਆਂ ਨੂੰ ਦੱਸਿਆ ਜਾਂਦਾ ਵਾ ਵੀ ਅੱਗੇ ਕੋਈ ਬੈਗ ਨਹੀਂ ਸੀ ਹੁੰਦੇ, ਇਹ ਝੋਲੇ ਹੁੰਦੇ ਸੀਗੇ।
ਜੀ। ਹੂੰ ਹੂੰ ਜੀ ਬਿਲਕੁਲ।
ਸ਼ਹਿਰ ਜਾਂਦੇ ਸੀ, ਝੋਲੇ ਲੈ ਕੇ ਜਾਂਦੇ ਸੀ, ਸਮਾਨ ਲੈ ਕੇ ਆਉਂਦੇ ਸੀ। ਉਹਨਾਂ ਨੂੰ ਦੱਸਿਆ ਜਾਂਦਾ ਜੀ ਵੀ ਇੱਦਾਂ ਵਰਤੇ ਜਾਂਦੇ ਸੀ।
ਹੂੰ ਜੀ
ਕਈ ਵਾਰੀ ਬੱਚਿਆਂ ਨੂੰ ਇਹ ਕੁਛ ਨਹੀਂ ਪਤਾ ਜੀ, ਸਾਡੇ ਬੱਚਿਆਂ ਨੂੰ ਖੁਦ ਨਹੀਂ ਪਤਾ ਜੀ, ਅਸੀਂ ਦੱਸ ਰਹੇ ਹਾਂ ਜੀ ਉਹਨਾਂ ਨੂੰ।
ਜੀ ਠੀਕ ਹੈ ਜੀ।
ਹਾਂਜੀ।
ਸੋ ਸਾਡੇ ਦਰਸ਼ਕਾਂ ਨੂੰ ਕੋਈ ਪੁਰਾਣੀ ਪਿਆਰੀ ਜੀ ਬੋਲੀ ਜ਼ਰੂਰ ਸੁਣਾਇਓ, ਕਿਉਂਕਿ ਨਵੀਆਂ ਬੋਲੀਆਂ ਤਾਂ ਗੋਲ ਗੱਪਿਆਂ ਤੇ ਗਿੱਜ ਗਈ, ਬਰਗਰਾਂ ਤੇ ਗਿੱਜ ਗਈ ਤਾਂ ਸਾਰਿਆਂ ਨੂੰ ਆਉਂਦੀ ਹੈ। ਪੁਰਾਣੀ ਜੀ ਬੋਲੀ ਜ਼ਰੂਰ ਸੁਣਾਇਓ।
ਸੇਰ ਤੇਲ ਦੀਆਂ ਮੱਠੀਆਂ ਕਾਤੋਂ ਮੁਖ ਮੋੜਿਆ ਵੀਰਨਾ, ਵੇ ਕੀ ਸੇਰ ਤੇਲ ਦੀਆਂ ਮੱਠੀਆਂ ਕਾਤੋਂ ਮੁਖ ਮੋੜਿਆ ਵੀਰਨਾ।
ਕਿਹੜੀ ਗੱਲੋਂ ਵੇ ਸੰਧਾਰੇ ਬੰਦ ਕੀਤੇ ਵੀਰਾ ਵੇ ਜੰਗੀਰ ਸਿਆਂ, ਕਿਹੜੀ ਗੱਲੋਂ ਵੇ ਸੰਧਾਰੇ ਬੰਦ ਕੀਤੇ ਵੀਰਾ ਵੇ ਜੰਗੀਰ ਸਿਆਂ। ਅਸੀਂ ਅੜ ਬਰਨਾਂ ਦੇ ਵਾਸੀ ਪੈ ਗਏ ਭੈਣੇ ਨੀ ਜੰਗੀਰ ਕੁੜੇ, ਅਸੀਂ ਅੜ ਬਰਨਾਂ ਦੇ ਵਾਸੀ ਪੈ ਗਏ ਭੈਣੇ ਨੀ ਜੰਗੀਰ। ਇਹ ਮੈਨੂੰ ਪਤਾ, ਮੈਂ ਛੋਟੀ ਹੁੰਦੀ ਸੀ ਜਾਂ ਤੀਆਂ 'ਚ ਜਾਂਦੇ ਸੀ, ਹਮੇਸ਼ਾ ਇਹ ਬੋਲੀਆਂ ਪੈਂਦੀਆਂ ਹੀ ਪੈਂਦੀਆਂ ਸੀ। ਇਹ ਪੁਰਾਣੀਆਂ ਬੋਲੀਆਂ।
ਜੀ।
ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਇਸ ਗਿੱਧੇ ਦੇ ਵਿੱਚ ਜਦ ਅਸੀਂ ਇੰਨੇ ਦਿਨ ਨੱਚਦੇ ਹਾਂ, ਦਸ ਗਿਆਰਾਂ ਦਿਨ, ਅਸੀਂ ਪੁਰਾਣੀ ਹੀ ਚੀਜ਼ ਨੂੰ ਲੈ ਕੇ ਖੁਸ਼ ਹੁੰਦੇ ਹਾਂ ਵੀ ਇੱਥੇ ਇਹ ਪੁਰਾਣੀ ਚੀਜ਼ ਹੋਵੇ।
ਅੱਛਾ, ਇੱਕ ਮੇਨ ਗੱਲ ਆ ਕਿ ਸੰਧਾਰਾ ਦਿੰਦੇ ਆ ਹਨਾ, ਤੀਜ ਦੇ ਦਿਨਾਂ ਦੇ ਵਿੱਚ, ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਨੂੰ ਸੰਧਾਰਾ ਦਿੱਤਾ ਜਾਂਦਾ।
ਹਾਂਜੀ।
ਉਹ ਕਿਉਂ ਦਿੰਦੇ ਆ?
ਉਹ ਜੀ ਪਹਿਲਾਂ ਤਾਂ ਕੋਈ ਸਾਧਨ ਨਹੀਂ ਸੀ ਹੁੰਦਾ ਭੈਣ ਭਰਾਵਾਂ ਨੂੰ ਮਿਲਣ ਦੇ ਲਈ, ਸਾਈਕਲਾਂ ਤੇ ਜਾਂਦੇ ਸੀ।
ਜੀ।
ਛੇ ਮਹੀਨਿਆਂ ਬਾਅਦ, ਸਾਲ ਬਾਅਦ ਜੋ ਤਿਉਹਾਰ ਆਉਂਦਾ ਸੀਗਾ, ਉਹ ਮਿਲਣ ਦਾ ਇੱਕ ਜਰੀਆ ਸੀ ਜੀ।
ਜੀ ਬਿਲਕੁਲ।
ਤੇ ਹੁਣ ਤਾਂ ਫੋਨ ਨੇ ਜੀ, ਹਰ ਰੋਜ਼ ਗੱਲ ਹੁੰਦੀ ਆ ਤੇ ਸਾਰੇ ਸੁੱਖ ਸਾਂਦ ਪੁੱਛ ਲੈਂਦੇ ਆ ਜੀ।
ਜੀ।
ਉਦੋਂ ਮਿਲਣ ਦੇ ਬਹਾਨੇ ਦਾ ਸੰਧਾਰਾ ਸੀ।
ਸਾਡੇ ਨਾਲ ਹੋਰ ਵੀ ਭੈਣਾਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਚਰਨਜੀਤ।
ਅ, ਤੁਸੀਂ ਬੋਲੀਆਂ ਸੁਣਾਓ।
ਹੁਣ ਦੀ ਦੁਨੀਆ ਸਿਆਣੀ ਹੋ ਗਈ, ਟੋਲਾਂ ਵਾਲਿਆਂ ਨੂੰ ਦੁੱਧ ਪਾ ਦਿੰਦੀ, ਕਿੱਲੇ ਟੰਗੀ ਮਦਾਨੀ, ਧੋ ਕੇ ਰਿੜਕਨੇ ਮੂਦੇ ਮਾਰੇ, ਕਿੱਲੇ ਟੰਗੀ ਮਦਾਨੀ, ਦੁਨੀਆ ਖੁਸ਼ ਰਹਿੰਦੀ ਪੀ ਕੇ ਤੱਤਾ ਜਾ ਪਾਣੀ, ਦੁਨੀਆ ਖੁਸ਼ ਰਹਿੰਦੀ ਪੀ ਕੇ ਤੱਤਾ ਜਾ ਪਾਣੀ, ਦੁਨੀਆ ਖੁਸ਼ ਰਹਿੰਦੀ ਪੀ ਕੇ ਤੱਤਾ ਜਾ ਪਾਣੀ, ਦੁਨੀਆ। ਅੱਗੇ ਵੀਰ ਸਤ ਜੁਗ ਦੇ ਪੈ ਅੱਗੇ ਵੀ ਭੈਣਾਂ ਨੂੰ ਮਿਲੇ ਆਂਦੇ, ਅੱਗੇ ਵੀਰ ਸਤ ਜੁਗ ਦੇ ਬੋਤੇ ਚਾਰ ਦੇ ਭੈਣ, ਹੁਣ ਵੀਰ ਕਲ ਯੁਗ ਦੇ ਬੋਤੇ ਚਾਰ ਦੇ ਕੋਲੋਂ ਜੇ ਮੋੜੇ ਆਉਂਦੇ, ਹੁਣ ਵੀਰ ਕਲ ਦੇ ਬੋਤੇ ਚਾਰ ਦੇ। ਹਰ ਖਾਣਾ ਮੈਂ ਪਰ ਗਈ, ਮੇਰਾ ਸਿਰ ਨਾ ਪਲੋਸਿਆ ਵੀਰਾ, ਹਰ ਖਾਣਾ ਮੈਂ ਪਰ ਮੇਰਾ ਸਿਰ ਨਾ ਪਲੋਸਿਆ ਵੀਰਾ, ਹਰ ਖਾਣਾ ਮੈਂ।
ਅੱਛਾ, ਹੰਡਿਆ
ਦੁੱਧ ਦਾ ਸੰਨਾ ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਸਾਡਾ।
ਮੇਰੇ ਨਾਲ ਹੋਰ ਵੀ ਭੈਣਾਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੀਆਂ ਦੇ ਤਿਉਹਾਰ ਤੇ ਆਏ ਹੋ, ਮਨਾ ਰਹੇ ਹੋ, ਕਿਦਾਂ ਦਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਂ ਜਿਵੇਂ ਮੈਨੂੰ ਚਾਰ ਸਾਲ ਹੋ ਗਏ ਇੱਥੇ ਮੇਰੇ ਪੇਕੇ ਨੇਗੇ ਤੇ ਮੈਂ ਆਪਦੇ ਸਹੁਰਿਆਂ ਤੋਂ ਸਪੈਸ਼ਲੀ ਉੱਥੇ ਵੀ ਇੰਜੋਏ ਕਰਕੇ ਆਉਣੀ ਹੈਗੀ, ਪਰ ਮੈਂ ਇੱਥੇ ਚਾਰ ਸਾਲ ਹੋ ਗਏ, ਮੈਨੂੰ ਐ ਹੁੰਦਾ ਵੀ ਜੇ ਇੱਥੇ ਨਾ ਨਾ ਮੈਂ ਗਈ, ਇੰਜੋਏ ਨਹੀਂ ਕੀਤਾ, ਹਨਾ।
ਜੀ। ਸਹੇਲੀਆਂ ਨੂੰ ਨਾ ਮਿਲੀ।
ਬਿਲਕੁਲ ਜੀ, ਨਣਦਾਂ ਭਰਜਾਈਆਂ ਇਕੱਠੀਆਂ ਹੁੰਦੀਆਂ ਨੇ, ਸਗੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ।
ਜੀ।
ਸਾਡੇ ਜਾਣੀ ਕਿ ਆਪਦੇ ਸਾਰੇ ਵੱਡੇ ਹਨਾ ਸਾਨੂੰ ਸਿਖਾਉਂਦੇ ਨੇ, ਕੁਛ ਚੀਜ਼ਾਂ ਬਾਰੇ ਸਾਨੂੰ ਵੀ ਨੌਲੇਜ ਹੈ ਨਹੀਂ ਸੀਗੀ।
ਹੂੰ, ਬਿਲਕੁਲ।
ਬਿਲਕੁਲ, ਜਿਵੇਂ ਆ ਬੋਲੀਆਂ ਨੇਗੀਆਂ, ਮੈਨੂੰ ਮਤਲਬ ਇੱਕ ਵੀ ਬੋਲੀਆਂ ਦਾ ਕੁਛ ਇੱਦਾਂ ਹੈ ਨਹੀਂ ਸੀ, ਸਿਰਫ ਡੀਜਿਆਂ 'ਤੇ ਨੱਚਣ ਦਾ ਹੀ ਐ ਹੁੰਦਾ ਸੀ, ਹਨਾ।
ਜੀ ਜੀ।
ਤੇ ਹੁਣ ਇਹਨਾਂ ਤੋਂ ਸਿੱਖਣ ਨੂੰ ਮਿਲਦਾ ਹੈਗਾ ਵੀ ਜਿਹੜਾ ਆਨੰਦ ਬੋਲੀਆਂ ਪਾ ਕੇ, ਗਿੱਧਾ ਪਾ ਕੇ ਆਉਂਦਾ, ਉਹ ਡੀਜਿਆਂ 'ਤੇ ਨੱਚਣ ਦਾ ਨਹੀਂ ਹੈਗਾ।
ਬਿਲਕੁਲ। ਅੱਛਾ, ਹੋਰ ਕੀ ਸਾਡੇ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹਾਂ ਚਾਹੂੰਗੀ ਆਉਣ ਵਾਲੀ ਪੀੜ੍ਹੀ ਜਾਣੀ ਕਿ ਇਹ ਚੀਜ਼ਾਂ ਤੋਂ ਮਤਲਬ ਇੰਨਾ ਨੌਲੇਜ ਨਹੀਂ ਰੱਖਦੀ ਹੈਗੀ ਹਨਾ, ਤੇ ਜੇ ਆਪਾਂ ਇਹ ਚੀਜ਼ਾਂ ਦੇ ਵਿੱਚ ਜਾਵਾਂਗੇ, ਮਤਲਬ ਸਿੱਖਾਂਗੇ, ਕੁਛ ਸਿੱਖਣ ਨੂੰ ਮਿਲੇਗਾ, ਤਾਂ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਇਹੀ ਦੱਸ ਸਕਾਂਗੇ ਵੀ ਇਹ ਆਪਣਾ punjabi ਕਲਚਰ ਹੈਗਾ। ਤੇ ਇਹ ਚੀਜ਼ਾਂ ਦੇ ਵਿੱਚ ਆਪਾਂ ਨੂੰ ਬਹੁਤ ਹੀ ਕੁਛ, ਜਿਵੇਂ ਘੱਗਰੇ ਪਾਉਣੇ ਆ, ਫੁਲਕਾਰੀਆਂ ਲੈ ਰਹੇ ਹਾਂ ਆਪਾਂ, ਪੱਖੀਆਂ ਝੱਲਣੀਆਂ, ਚਰਖੇ ਕੱਤਣੇ ਹਨਾ, ਇਹ ਚੀਜ਼ਾਂ ਦਾ ਕੁਛ ਚੀਜ਼ਾਂ ਤਾਂ ਮੈਂ ਵੀ ਇੱਥੇ ਆ ਕੇ ਸਿੱਖੀਆਂ, ਤੇ ਮੈਂ ਆਉਣ ਵਾਲੀ ਪੀੜ੍ਹੀ ਨੂੰ, ਆਪਦੇ ਬੱਚਿਆਂ ਨੂੰ ਵੀ ਅੱਗੋਂ ਮੈਂ ਦੱਸ ਸਕੂੰਗੀ ਵੀ ਇਹ ਚੀਜ਼ਾਂ ਆਪਣੇ ਇੱਥੇ ਹੁੰਦੀਆਂ ਨੇ।
ਅੱਛਾ, ਤੁਸੀਂ ਦੱਸਿਆ ਕਿ ਤੁਸੀਂ ਮੈਰਿਡ ਹੋ ਹਨਾ, ਤੇ ਤੁਸੀਂ ਹੁਣ ਆਪਣੇ ਪੇਕੇ ਪਿੰਡ ਆਏ ਹੋਏ ਹੋ, ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਆਪਣੀ ਸੱਸ ਤੇ ਪਿਆਰੀ ਜੀ ਬੋਲੀ ਜ਼ਰੂਰ ਸੁਣਾ ਕੇ ਜਾਇਓ।
ਸੱਸ ਸੱਸਾਂ ਪਰਮ ਦੀਆਂ ਮਾਵਾਂ, ਨਾਲੇ ਸੱਸ ਪੁੱਤ ਦਿੰਦੀਆਂ, ਦਿੰਦੀਆਂ ਰਹਿਣ ਨੂੰ ਥਾਵਾਂ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਨਾਲੇ ਨਾਲੇ
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਮੈਨੂੰ ਤਾਂ ਲੱਗਦਾ ਸੀ ਕੋਈ ਸੱਸ ਕੁੱਟਣੀ ਵਾਲੀ ਬੋਲੀ ਪਾਉਂਗੇ, ਤੁਸੀਂ ਪਿਆਰੀ ਬੋਲੀ ਪਾਈ ਹੈ, ਚਲੋ ਵਧੀਆ ਲੱਗਿਆ। ਤੇ ਹੰਡਿਆਏ ਦੇ ਵਿੱਚ ਆਏ ਹੋਏ ਆ ਤੇ ਧਮਾਲਾਂ ਜੀਆਂ ਪਾ ਕੇ ਸਾਨੂੰ ਗਿੱਧਾ ਪਾ ਕੇ ਦਿਖਾਓ, ਕਿਉਂਕਿ ਠੰਡਾ ਜਿਹਾ ਗਿੱਧਾ ਲੱਗ ਰਿਹਾ। ਸਾਡੇ ਦਰਸ਼ਕ ਤੁਹਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ। ਧਮਾਲਾਂ ਪਾਓ ਬਈ, ਖੁੱਲਾ ਕਰ ਲਓ ਮਾੜਾ ਜਿਹਾ ਖੁੱਲਾ।
ਇੱਕ ਵਾਰੀ ਬੋਲ ਜਵਾਨੋ ਪਿਆਰਾ ਤੂੰ ਲੱਗਦਾ, ਇੱਕ ਵਾਰੀ ਬੋਲ ਜਵਾਨੋ ਪਿਆਰਾ ਤੂੰ ਲੱਗਦਾ।
ਤੇਰਾ ਮਾੜਾ ਮੈਂ ਚੜਿਆ ਕੀ ਕਰਦੇ, ਤੂੰ ਨਾ ਤੜਨਾ ਕੀਤੀ ਨੀ, ਪਾਸਾ ਮਾਰ ਕੇ ਨੰਗੀ ਕੋਲ ਦੀ।
ਬੱਲੇ ਬੱਲੇ ਬੱਲੇ।
ਪੀਤੀ ਲਾ ਕੇ ਤੋੜ ਗਈ,
ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਲੰਮੇ ਆਵੇ ਲੰਜਿਆ ਖੜਾ ਵੇ ਖੜੋਤਾ ਵਿੱਚ ਬਾਰ ਦੇ ਵੇ, ਆਲਾ ਮੁੰਦਰੀ ਪਰੋਲਾ ਵਿੱਚ ਹਾਰ ਦੇ ਵੇ, ਆਲਾ ਮੁੰਦਰੀ ਪਰੋਲਾ ਵਿੱਚ ਹਾਰ ਦੇ ਵੇ, ਆਲਾ ਮੁੰਦਰੀ ਪਰੋਲਾ ਵਿੱਚ ਹਾਰ ਦੇ ਵੇ। ਤੇਰੇ ਜਿਹੇ ਨੂੰ ਵੀ ਮੈਂ ਟਿੱਚਣਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ।
ਤੈਨੂੰ ਮੋਗੇ ਦੀ ਮੰਡੀ ਦੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਦੇ ਵਿੱਚ ਵੇਚ ਮੁੰਡਿਆ, ਤੈਨੂੰ ਮੋਗੇ।
ਮੈਨੂੰ ਤਾਂ ਕਹਿੰਦਾ ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਦੇ ਦੈਂਗੜੀ
ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਦੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਦੇ ਦੈਂਗੜੀ ਮੇਰੇ ਪਲੰਗ ਤੇ ਲੇਟੇ।
ਨਾਲੇ ਤੂੰ ਵੇ ਲੜੇ, ਤੇਰੀ ਮਾਂ ਵੇ ਲੜੇ, ਨਾਲੇ ਵੱਡੀ ਭੈਣ ਦੀ,
ਸਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਸਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਸਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ।
ਮੋਢਾ ਮਾਰਦੀ ਦੇ ਮੋਢਾ ਮਾਰਦੀ, ਅੱਜ ਰੱਖੜੀਆਂ ਉਹਦੀ ਮੈਂ ਮਸਾਜ ਕਰਕੇ, ਸੱਸ ਕੁੱਟਣੀ ਦੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ
ਕੇ ਲਈ ਟਾਈਮ ਵੇਖ ਕੇ ਲੜੀ ਵੇ ਮਾਂ ਤੇਰੀ, ਟਾਈਮ ਵੇਖ ਕੇ ਲੜੀ ਵੇ ਮਾਂ ਤੇਰੀ, ਟਾਈਮ ਵੇਖ ਕੇ ਲੜੀ ਵੇ ਮਾਂ ਤੇਰੀ, ਟਾਈਮ ਵੇਖ ਕੇ ਲੜੀ।
ਅੱਛਾ, ਹੋਰ ਸਾਡੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂ, ਪ੍ਰੋਗਰਾਮ ਚੱਲਦਾ ਰਹੇ ਆਪਣਾ।
ਇੰਜੋਏ ਆ ਸਾਡੇ ਲਈ ਇਹ, ਅ, ਮਤਲਬ ਕਿ ਅਸੀਂ ਅ, ਸਾਰੀਆਂ ਹੀ ਘਰਾਂ ਦੇ ਵਿੱਚ ਰਹਿਣ ਵਾਲੀਆਂ ਹਾਊਸ ਵਾਈਫ ਸਾਰੀਆਂ ਤਕਰੀਬਨ, ਸਾਨੂੰ ਨਹੀਂ ਟਾਈਮ ਮਿਲਦਾ ਹੱਸਣ, ਨੱਚਣ, ਖੇਡਣ ਦਾ, ਹਨਾ। ਤਾਂ ਸਾਨੂੰ ਇਹ ਹੈ ਵੀ ਅਸੀਂ ਇੱਥੇ ਆ ਕੇ ਦਸ ਦਸ ਦਿਨ, ਬਾਰਾਂ ਦਿਨ ਬਹੁਤ ਵਧੀਆ ਮਤਲਬ ਇੰਜੋਏ ਕਰਦੇ ਹਾਂ, ਹਨਾ। ਸਾਨੂੰ ਵਧੀਆ ਲੱਗਦਾ ਹੈ। ਅ, ਵਧੀਆ ਵਧੀਆ ਬੋਲੀਆਂ ਪੈਂਦੀਆਂ ਨੇ, ਸਾਰੇ ਪਿੰਡ ਦਾ ਇਕੱਠ ਹੁੰਦਾ ਹੈ, ਕੁੜੀਆਂ ਵੀ ਆਉਂਦੀਆਂ ਨੇ, ਅਸੀਂ ਪਿੰਡ ਦੀਆਂ ਨੂੰਹਾਂ ਅਸੀਂ ਵੀ ਆਉਂਦੀਆਂ, ਬੀਬੀਆਂ ਵੀ ਆਉਂਦੀਆਂ ਨੇ, ਬਹੁਤ ਵਧੀਆ ਲੱਗਦਾ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਭੈਣਾਂ ਨੇ ਉਹਨਾਂ ਦਾ ਸਾਲ ਬਾਅਦ ਤਿਉਹਾਰ ਆਉਂਦਾ ਗਾ, ਸਾਲ ਭਰ ਭੈਣਾਂ ਚਾਰ ਦੁਆਰੀ ਦੇ ਅੰਦਰ ਹੀ ਰਹਿੰਦੀਆਂ ਨੇਗੀਆਂ। ਸਾਡੇ ਵੀਰਾਂ ਨੂੰ ਸਾਰਿਆਂ ਨੂੰ ਭੈਣਾਂ ਦਾ ਸਹਿਯੋਗ ਦੇਣਾ ਚਾਹੀਦਾ, ਪਿਛਲਾ ਸੱਭਿਆਚਾਰ ਉੱਦਾਂ ਦਾ ਹੀ ਬਣਨਾ ਚਾਹੀਦਾ।
ਅੱਛਾ, ਪੰਜ ਗਹਿਣਿਆਂ ਦੇ ਨਾਮ ਪਤਾ ਕਿਸੇ ਨੂੰ? ਪੰਜ ਗਹਿਣਿਆਂ ਦੇ ਨਾਮ ਪਤਾ ਕਿਸੇ ਨੂੰ?
ਫੁੱਲ, ਪਿੱਪਲ ਪੱਤੀਆਂ, ਮੋਹਰਾਂ, ਟਿੱਕਾ, ਨਹੀਂ ਕੈਂਠਾ, ਰਾਣੀ ਹਾਰ, ਬਹੁਤ ਕੁਛ।
ਮੋਹਰਾਂ,
ਅੱਛਾ, ਘੁੰਗਰੂ ਕਿਹੜੀ ਕਿਹੜੀ ਚੀਜ਼ ਦੇ ਵਿੱਚ ਲੱਗਦੇ ਆ ਘੁੰਗਰੂ? ਤਿੰਨ ਚੀਜ਼ਾਂ ਦੇ ਨਾਮ ਦੱਸ ਦਿਓ ਘੁੰਗਰੂ।
ਪੰਜੇਬਾਂ 'ਚ ਲੱਗਦੇ ਆ ਜੀ,
ਝਾਂਜਰਾਂ 'ਚ ਲੱਗਦੇ ਆ ਜੀ, ਪੱਖੀ 'ਚ ਲੱਗਦੇ ਆ,
ਪੱਖੀ 'ਚ ਲੱਗਦੇ ਆ, ਇੱਕ ਚੂੜੀਆਂ 'ਚ ਵੀ ਲੱਗ ਜਾਂਦੇ ਆ, ਜੁੱਤੀ ਜੁੱਤੀ ਤੁਹਾਨੂੰ ਪਤਾ।
ਤੁਸੀਂ ਪੁਰਾਣੇ ਹੋ।
ਤੁਸੀਂ ਦੱਸੋ।
ਸੂਈਆਂ 'ਚ ਵੀ ਲੱਗਦੇ ਨੇ। ਹਾਂਜੀ, ਸੂਈਆਂ 'ਚ ਵੀ ਲੱਗਦੇ।
ਨਹੀਂ, ਇਹ ਤਾਂ ਮਾਡਰਨ ਜਿਹਾ ਜ਼ਮਾਨਾ ਗਿਆ, ਪੁਰਾਣੇ ਜੀ ਦੱਸੋ। ਮੈਂ ਤਾਂ ਆਪ ਹੁੰਦੀ ਆ, ਮੈਂ ਤਾਂ ਤੁਹਾਡੇ ਤੋਂ ਪੁੱਛ ਰਹੀ ਹਾਂ।
ਕਲਿੱਪਾਂ 'ਚ ਪੁਰਾਣੇ ਕਲਿੱਪਾਂ 'ਚ, ਹਾਂ,
ਦਾਤੀ ਚ, ਪੱਖੀ ਚ, ਦਾਤੀ ਚ,
ਪੁਰਾਣੇ ਕਲਿੱਪਾਂ 'ਚ ਵੀ ਲੱਗ ਜਾਂਦੇ ਆ ਜੀ।
ਸੋ ਅਹ, ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਪਤਾ ਕਿਸੇ ਨੂੰ? ਪਤਾ ਕਿਸੇ ਨੂੰ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਕੁੜੀਆਂ ਜਿਵੇਂ
ਹਾਂਜੀ,
ਵਿਹਾਰ ਵਾ ਚੱਲਦਾ ਜਿਵੇਂ ਪਹਿਲਾਂ
ਬ- ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਨੇ, ਅਹ ਪੇਕੇ ਸਹੁਰਿਆਂ ਤੋਂ ਲੈ ਕੇ ਆਉਂਦੇ ਸੀ ਕੁੜੀਆਂ ਨੂੰ ਪਹਿਲਾਂ ਵੀ ਬਹਾਨੇ ਨਾਲ ਵੀ ਤੀਆਂ ਨੇ ਸਾਡੇ ਤਿਉਹਾਰ ਮਨਾਇਆ ਜਾਊਗਾ ਤੀਆਂ ਦਾ, ਸੰਧਾਰੇ ਦਿੰਦੇ ਸੀ ਕੁੜੀਆਂ ਨੂੰ ਤੀਆਂ ਦੇ, ਤੇ ਨੱਚ ਟੱਪ ਕੇ ਵਾਪਸ ਸਹੁਰਿਆਂ ਨੂੰ ਚਲੀਆਂ ਜਾਂਦੀਆਂ।
ਚਲੋ, ਕੁਛ ਹੱਦ ਤੱਕ ਠੀਕ ਹੈ। ਸੋ ਅਗਰ ਦਰਸ਼ਕੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਲਾਸਟ ਬੋਲੀ ਪਾ ਦਿਓ ਭਾਈ, ਮੈਂ ਵੀ ਨਾਲ ਨੱਚ ਜੰਨੀ ਆ। ਚਲੋ ਵਧੀਆ ਜੀ ਬੋਲੀ ਪਾਇਓ।
ਵਗਦੀ ਨਦੀ ਦੇ ਵਿੱਚ ਪਾਵਾਂ ਵੇ ਹਵੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ, ਕਦੇ ਮਿਲਦੀ ਨਾ ਮਿਲਦੀ
ਸਹੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ,
ਕਦੇ ਮਿਲਦੀ ਨਾ ਮਿਲਦੀ ਸਹੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ।
ਸਾਡੇ ਹਾਣ ਦੀਏ ਨੱਚ ਨੱਚ ਹੋ ਜਾ ਦੂਰੀ ਨੀ, ਸਾਡੇ ਹਾਣ ਦੀਏ ਨੱਚ ਨੱਚ ਹੋ ਜਾ ਦੂਰੀ ਨੀ, ਸਾਡੇ ਹਾਣ ਦੀਏ। ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸਗਨਾਂ ਦੇ।
ਆ ਮੈਂ ਪਾਉਣੀ ਆ।